ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਭ ਨਾਮ ਜਗਜੀਤ ਸਿੰਘ, ਪਿੰਡ ਦਲੀਏ ਵਾਲੀ, ਜ਼ਿਲ੍ਹਾ ਮਾਨਸਾ। ਵੀਰ ਜੀ, ਅਸੀਂ ਦੋ ਸਾਲਾਂ ਤੋਂ ਨਾ ਤੋਰੀ ਦੀ ਖੇਤੀ ਕਰਦੇ ਰਹੇ ਹਾਂ, ਕਰਦੇ ਆ ਰਹੇ ਹਾਂ। ਤੇ ਇਹਦੇ 'ਚ ਨਾ ਇੱਕ ਮਤਲਬ ਅਸੀਂ ਬੀਜ ਲੈ ਕੇ ਆਂਦਾ ਸੀ, ਉਹਦੇ 'ਚੋਂ ਦੇਸੀ ਬੁਰਜ ਮਾਨਸਾ ਤੋਂ, ਉਹਦੇ ਇੱਕ ਅਠਾਈ ਇੰਚ ਦਾ ਮਤਲਬ ਸਾਡੇ ਕੋਲ ਤੋਰੀ ਹੈ, ਇਹਦਾ ਬੀਜ ਰੱਖਿਆ ਹੋਇਆ ਹੈ। ਤੇ ਇਹ ਅਸੀਂ ਲੋਕਾਂ ਨੂੰ ਬੀਜ ਦੇਣਾ ਜਿੰਨਾ ਕੁ ਹੋਇਆ। ਤੇ ਬਾਕੀ ਸਿਰੇ ਅਸੀਂ ਮਤਲਬ ਰਵਾਇਤੀ ਫਸਲਾਂ ਛੱਡ ਕੇ ਤੇ ਅਸੀਂ ਨਾ ਮਤਲਬ ਉਹ ਕੀਤਾ ਹੋਇਆ, ਝੋਨੇ ਦੀ ਖੇਤੀ ਜਿਹੜੀ ਕਰੀ ਹੈ, ਉਹ ਸਵਾ ਕੁ ਡੇਢ ਕਿੱਲਾ ਹੀ ਹੈ, ਪੰਦਰਾਂ ਸੌ ਨੌ ਲਾਈ ਹੋਈ ਹੈ। ਤੇ ਬਾਕੀ ਸਿਰੇ ਸਾਡੇ ਕੋਲੇ ਗਮਾਰਾ ਸੀ, ਉਹ ਅਸੀਂ ਗਮਾਰੇ ਦਾ ਬੀਜ ਵੀ ਲੋਕਾਂ ਨੂੰ ਦੇਣਾ ਹੈ ਤੇ ਉਹ ਵੀ ਅਸੀਂ ਥੋੜੀ ਸ਼ਾਰਟ ਦਿਖਾਵਾਂਗੇ। ਤੇ ਆ ਥੋੜਾ ਇੱਧਰ ਘੁਮਾ ਦਿਓ ਜੀ ਆਪਣੇ ਬਾਗ 'ਚ। ਵੀਰ ਜੀ, ਖੰਭੇ ਲਾ ਕੇ ਅਸੀਂ ਇਹ ਜਾਲ ਪਾ ਕੇ ਤੋਰੀ ਲਾਈ ਹੋਈ ਹੈ। ਜੇ ਕਿਸੇ ਕਿਸਾਨ ਨੇ ਤੋਰੀ ਦਾ ਕੰਮ ਸਟਾਰਟ ਕਰਨਾ ਹੈ ਤਾਂ ਉਹ ਕਨਾਲ ਦੋ ਕਨਾਲ ਤੋਂ ਕਰੇ। ਪੰਜਾਬ ਸਰਕਾਰ ਵੱਲੋਂ ਬਾਂਸਾਂ ਦੇ ਉੱਤੇ ਤੇ ਰੱਸਿਆਂ ਦੇ ਉੱਤੇ ਸਬਸਿਡੀ ਹੈ ਚੌਦਾਂ ਹਜ਼ਾਰ ਰੁਪਇਆ ਕਿੱਲੇ ਦੀ, ਉਹ ਉਹਨਾਂ ਤੋਂ ਪ੍ਰਾਪਤ ਕਰ ਸਕਦਾ ਹੈ। ਤੇ ਰਵਾਇਤੀ ਖੇਤੀ ਛੱਡ ਕੇ ਫਸਲਾਂ ਤੇ ਆਓ, ਤੇ ਨਹੀਂ ਤਾਂ ਪਰ ਜੇ ਜੰਮੀ ਨਹੀਂ ਕੋਈ ਖੇਤੀ ਹੋਰ ਮਤਲਬ ਸਬਜ਼ੀ ਲਾਉਣੀ, ਆਪਣੇ ਘਰਾਂ ਵਾਸਤੇ ਜ਼ਰੂਰ ਥੋੜੀ ਥੋੜੀ ਦੇਸੀ ਖੇਤੀ ਤੇ ਆਓ, ਔਰਗੈਨਿਕ ਕਰੋ। ਤੇ ਬਾਈ ਜੀ ਝੋਨਾ ਦਿਖਾ ਲਿਆ ਆਪਣਾ ਪੰਦਰਾਂ ਸੌ ਨੌ ਹੈ, ਤੇ ਦੂਜੀ ਕਣਕ ਝੋਨਾ ਛੱਡ ਕੇ ਅਸੀਂ ਜਮਾਂ ਫਸਲ ਦੇਸੀ ਤੇ ਆ ਗਏ। ਤੇ ਅਸੀਂ ਹੁਣ ਝੋਨਾ ਪੰਦਰਾਂ ਸੌ ਨੌ ਲਾਇਆ ਹੈ, ਨਾ ਇਹਦੀ ਪਰਾਲੀ ਦੀ ਸਮੱਸਿਆ ਹੈ ਤੇ ਨਾ ਲੋੜ ਹੈ। ਵੀਰ ਜੀ, ਅਸੀਂ ਪਿਛਲੇ ਸਾਲ ਗੰਢੇ ਲਾਏ ਸੀ ਇਹ ਬਾਗ ਦੇ ਵਿੱਚ ਤੇ ਉਹਨਾਂ ਦੀ ਬੀ ਹੈ, ਇਹ ਸਟੋਰ ਹੋ ਜਾਂਦਾ ਗੰਢਾ, ਬਹੁਤ ਵਧੀਆ ਗੰਢਾ ਹੈ। ਤੇ ਇਹਦਾ ਬੀ ਵਾਸਤੇ ਰੱਖਿਆ ਜੀ, ਕੋਈ ਭੂਕ ਨਹੀਂ ਕੱਢੀ ਇਹਨਾਂ ਨੇ, ਕੋਈ ਤਣਾ ਨਹੀਂ ਮਾਰਿਆ। ਤੇ ਇਹ ਅਸੀਂ ਬੀ ਇਹਦਾ ਬਣਾਉਣਾ ਹੈਗਾ ਤੇ ਆਹ ਪਿਛਲੇ ਸਾਲ ਵਾਲਾ ਬੀ ਬਣਾਇਆ ਹੋਇਆ। ਜੇ ਕਿਸੇ ਵੀਰ ਨੂੰ ਲੋੜ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਇੱਥੇ ਅਸੀਂ ਡੇਢ ਕਿੱਲਾ ਗਮਾਰਾ ਲਾਇਆ ਸੀ ਤੇ ਜੋ ਵਧੀਆ ਫਲੀ ਬੇਗੀ, ਤੇ ਹੁਣ ਅਸੀਂ ਉਹ ਗਮਾਰਾ ਵੱਢ ਚੁੱਕੇ ਹਾਂ ਤੇ ਹੜੰਬਾ ਲਾਉਣਾ ਸੀ, ਥੋੜਾ ਜਿਹਾ ਮੀਂਹ ਪੈ ਗਿਆ। ਤੇ ਆ ਵੀਰ ਜੀ ਦਿਖਾ ਦਿਓ ਫਲੀਆਂ ਲੱਗੀਆਂ, ਤੇ ਇਹ ਤੋਂ ਅਸੀਂ ਜਿਹੜੀਆਂ ਬਚਦੀਆਂ ਫਲੀਆਂ ਦਿਖਾਉਂਦੇ ਆ ਕਿੰਨਾ ਫਲ ਹੈ। ਸਾਰੀ ਦਿਖਾ ਦਿਓ ਸਾਰੀ। ਵੀਰ ਜੀ, ਇਹਦਾ ਵੀ ਆਪਾਂ ਬੀਜ ਦੇਵਾਂਗੇ, ਕਿਸੇ ਵੀਰ ਨੂੰ ਲੋੜ ਹੋਵੇ ਤਾਂ ਸੰਪਰਕ ਕਰ ਸਕਦਾ ਚੁਰਾਨਵੇਂ ਇੱਕ ਸੌ ਅਠੱਤਰ ਤੀਹ ਅੱਠ ਸੌ ਦੋ, ਚੁਰਾਨਵੇਂ ਇੱਕ ਸੌ ਅਠੱਤਰ ਤੀਹ ਅੱਠ ਸੌ ਦੋ।